ਗੁਰਦੁਆਰਾ ਕੌਲਸਰ ਸਾਹਿਬ ਵਿਖੇ ਬੀਬੀ ਕੌਲਾਂ ਜੀ ਦੇ ਸਥਾਨ ਤੇ ਅੱਜ ਪਵਿੱਤਰ ਸਰੋਵਰ ਦੀ ਜਿਹੜੀ ਆ ਇਹ ਕਾਰ ਸੇਵਾ ਸ਼ੁਰੂ ਹੋਈ ਆ। ਮੈਂ ਸਾਰੀ ਸੰਗਤ ਨੂੰ, ਪਰ ਹੁਣ ਸਰੋਵਰ ਦੇ ਵਿੱਚ ਪੇਂਟ ਹੋਣ ਵਾਲਾ ਸੀ ਤੇ ਥੱਲੇ ਜਿਹੜੀ ਗਾਰ ਹੁੰਦੀ ਆ, ਇਹ ਕਈ ਵਾਰੀ ਵੱਧ ਜਾਂਦੀ ਤੇ ਆਮ ਸਿੱਖ ਕਈ ਵਾਰੀ ਮਹਿਸੂਸ ਕਰਦਾ ਇਸ ਗੱਲ ਨੂੰ। ਪਰ ਮੈਂ ਦੇਖਦਾ ਇਹ ਜਿਹੜਾ ਸਮਾਂ ਕਰਮਾਂ ਵਾਲਿਆਂ ਦੇ ਹਿੱਸੇ ਆਉਂਦਾ, ਇਹ ਜਿਹੜੀ ਲੋਕਾਂ ਦੀ ਚਰਨਾਂ ਦੀ ਧੂੜ ਥੱਲੇ ਸਰੋਵਰ ਦੇ ਵਿੱਚ ਬਹਿੰਦੀ ਆ, ਇਹ ਬਹੁਤ ਕਿਸਮਤ ਵਾਲੇ ਜਿਹੜੇ ਕਰਮਾਂ ਵਾਲੇ ਸਰੀਰ ਆ, ਉਹਨਾਂ ਦੇ ਹਿੱਸੇ ਆਉਂਦੀ ਆ। ਸੋ ਅੱਜ ਇਹ ਕਾਰ ਸੇਵਾ ਪ੍ਰਾਰੰਭ ਹੋਈ ਆ। ਮੈਂ ਜਿੱਥੇ ਬਾਬਾ ਗੁਰਇਕਬਾਲ ਸਿੰਘ ਜੀ ਜਿਹੜੇ ਇਸ ਕਾਰ ਸੇਵਾ ਜਿਨ੍ਹਾਂ ਦੇ ਸਪੁਰਦ ਕੀਤੀ ਗਈ ਆ, ਉਹਨਾਂ ਨੂੰ ਵਧਾਈ ਦਿੰਦਾ ਤੇ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਮਾਂ ਕੱਢ ਕੇ ਆਪਾਂ ਇਸ